ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ। ਸਤਿਗੁਰ ਕਿਰਪਾ ਕਰ। ਤੇ ਅੱਜ ਸਾਡੇ ਵਿੱਚ ਕੋਈ ਤੀਰ ਚਲਾਉਣ ਵਾਲਾ ਨਜ਼ਰ ਨਹੀਂ ਆਉਂਦਾ।
ਗੁਰੂ ਜੀ।
ਗੱਲ ਨਹੀਂ ਬਣੀ, ਸੰਗਤ ਇੰਨੀ ਜ਼ਿਆਦੇ ਆ, ਮੈਨੂੰ ਦੁਬਾਰਾ ਕਹਿਣਾ ਪੈ ਗਿਆ।
ਚਰਨਜੀਤ ਸਿੰਘ, ਲੰਗਰ ਵਰਤਾਉਣਾ ਬੰਦ ਕਰੋ। ਇੱਕ ਵਾਰੀ ਸੁਣ ਲਿਆ ਕਰੋ ਤੁਸੀਂ ਮੂਹਰੇ ਬਹਿ ਕੇ ਬੰਦਰ ਲੰਗਰ ਹੋਏ ਵਰਤੀ ਜਾਂਦਾ ਮਗਰ।
ਨੂੰ ਵੇਖਦਾ ਆ ਸਤਨਾਮ, ਪੈਸੇ ਵੱਲ ਨਹੀਂ ਤੱਕਦਾ। ਸਾਨੂੰ ਹੁੰਦਾ ਮੈਂ ਸੌ ਟੇਕਿਆ, ਫਲਾਣੇ ਨੇ ਤਾਂ ਦਸ ਹੀ ਟੇਕਤੀ। ਗੱਲ ਇਹ ਨਹੀਂ, ਤੇਰਾ ਵੀ ਮਨ ਪੜਨਾ ਹੈ ਤੇ ਦਸ ਪੈਸੇ ਵਾਲੇ ਦਾ ਵੀ ਮਨ ਪੜਨਾ ਹੈ। ਜਿਹਦੇ ਮਨ ਵਿੱਚ ਪਿਆਰ ਹੈ, ਗੁਰੂ ਗਲੇ ਨਾਲ ਉਸੇ ਨੂੰ ਲਾਉਂਦਾ ਹੈ। ਆਖੋ ਸਤਨਾਮ, ਐਸਾ ਗੁਰੂ ਸਮਰੱਥ ਹੈ। ਹੁਣ ਜਦੋਂ ਇੱਧਰ ਪਤਾ ਲੱਗਦਾ ਹੈ ਵੀ ਦਿੱਲੀ ਪਹੁੰਚਦਾ ਪਹਿਲਾਂ ਮੱਖਣ ਸ਼ਾਹ ਦੁਬਾਰਾ, ਉੱਥੇ ਜਾ ਕੇ ਗੁਰੂ ਨਾਨਕ ਦੀ ਗੱਦੀ ਦਾ ਗੁਰੂ ਪੁੱਛਦਾ ਹੈ ਤੇ ਬਾਈ ਮੰਜੀਆਂ ਡਈਆਂ ਹੋਈਆਂ ਨੇ, ਬਾਈ ਗੁਰੂ ਬਣੇ ਬੈਠੇ ਨੇ, ਫਿਰ ਦੋ ਦੋ ਮੋਹਰਾਂ। ਉਹਦੇ ਕੋਲੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਿਹੜਾ ਪੰਜਵੇਂ ਪਾਤਸ਼ਾਹ ਨੇ ਲਿਖਿਆ। ਜਦੋਂ ਉੱਥੇ ਪਹੁੰਚਦਾ, ਹੁਣ ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੇਖ ਕੇ ਸਮਝ ਲੈਂਦਾ ਵੀ ਸ਼ਾਇਦ ਇਹ ਨਾ ਗੁਰੂ ਹੋਵੇ। ਉੱਥੇ ਪੰਜ ਮੋਹਰਾਂ ਟੇਕ ਦਿੰਦਾ ਹੈ, ਮੇਰੇ ਤੇ ਕਿਰਪਾ ਕਰੇਗਾ, ਪਰ ਇਹਦੀ ਕਿਸੇ ਨਾਲ ਮੰਗੀ ਨਹੀਂ। ਤੇ ਫਿਰ ਆਗਮਨ ਸੀ ਜਿਹੜੇ ਅੱਜ ਤੇਗ ਬਹਾਦਰ ਨੇ, ਉਹ ਬੈਠੇ ਨੇ ਇੱਥੇ ਭੋਰੇ ਵਿੱਚ ਪੁੱਛ ਕੇ।
ਮੈਂ ਸਾਰਿਆਂ ਦੀ ਵੀਡੀਓ ਬਣਾਉਣੀ, ਮੇਰੀ ਕੋਈ ਨਹੀਂ ਬਣਾਉਂਦਾ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਬਹੁਤ ਭਾਗਾਂ ਵਾਲੇ ਹੋ, ਕਿਉਂਕਿ ਆਪ ਸਰਬੱਤ ਸੰਗਤ ਸ਼ਹਿਨਸ਼ਾਹ ਦੀ ਉਡੀਕ ਕਰ ਰਹੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਡੀਕ ਕਰ ਰਹੇ ਹੋ ਤੇ ਤੁਹਾਡਾ ਇਹ ਕੀਮਤੀ ਸਮਾਂ ਜਿਹੜਾ ਗੁਰੂ ਸਾਹਿਬਾਨ ਦੀ ਉਡੀਕ ਵਿੱਚ ਬਤੀਤ ਹੋ ਰਿਹਾ ਹੈ, ਜੋ ਸੰਗਤ ਪਿੱਛੇ ਥੜਿਆਂ ਤੇ ਬੈਠੇ ਆ, ਉਹ ਅੱਗੇ ਅੱਗੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਸੱਜਣਾਂ ਨੂੰ ਬੈਠਣ ਦੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਲੱਤ ਦੀ ਜਾਂ ਚੂਲੇ ਦੀ ਕੋਈ ਪ੍ਰੋਬਲਮ ਹੈ, ਉਹਨਾਂ ਤੋਂ ਬਗੈਰ ਬਾਕੀ ਦੀ ਸਾਰੀ ਸੰਗਤ ਆ ਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ।
ਜਿੰਨਾ ਸਮਾਂ ਦੀ ਕੁੱਖੋਂ ਜਨਮ ਲੈ ਕੇ ਸਾਡੇ ਇਹ ਸਾਰੇ ਰੋਟੇ ਨਗਰ, ਜ਼ਿਲ੍ਹਾ ਮੋਗਾ, ਭਾਵ ਕਹਿਣ ਤੋਂ ਸਾਰੇ ਪੰਜਾਬ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਰੁਸ਼ਨਾਇਆ, ਜਿਨ੍ਹਾਂ ਨੇ ਬਚਪਨ ਤੋਂ ਗੁਰਬਾਣੀ ਨਾਲ ਪਿਆਰ ਕੀਤਾ, ਬਚਪਨ ਤੋਂ ਗੁਰਸਿੱਖੀ ਨਾਲ ਪਿਆਰ ਕੀਤਾ, ਜਵਾਨੀ ਦੀ ਦਹਲੀਜ਼ ਤੇ ਪੈਰ ਧਰਿਆ, ਪ੍ਰੀਤਮ ਕੌਰ ਦੇ ਨਾਲ ਬਿਲਾਸਪੁਰ ਦੀ ਧਰਤੀ ਤੇ ਸ਼ਾਦੀ ਹੋਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਵਾਹਿਗੁਰੂ ਦੀ ਰਹਿਮਤ ਸਦਕਾ ਦੋ ਪੁੱਤਰਾਂ ਦੀ ਦਾਤ ਬਖਸ਼ੀ ਅਕਾਲ ਪੁਰਖ ਵਾਹਿਗੁਰੂ ਨੇ। ਇੱਕ ਦਾ ਨਾਮ ਈਸ਼ਰ ਸਿੰਘ ਤੇ ਦੂਸਰੇ ਦਾ ਨਾਮ ਇੰਦਰਜੀਤ ਸਿੰਘ। ਪਰ ਉਹਨਾਂ ਦੋ ਪੁੱਤਰਾਂ ਦਾ ਪਿਆਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਬਹੁਤਾ ਚਿਰ ਨਸੀਬ ਨਹੀਂ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੁੱਤਰਾਂ ਵਾਲਿਓ, ਆਪਣੇ ਦਿਲਾਂ ਤੇ ਹੱਥ ਧਰ ਕੇ ਦੇਖੋ, ਪੁੱਤਰ ਵਾਰਨੇ ਕਿੰਨੇ ਔਖੇ ਆ, ਪੁੱਤਰ ਦੇ ਵਿਛੋੜੇ ਝੱਲਣੇ ਕਿੰਨੇ ਔਖੇ ਆ। ਇਤਿਹਾਸ ਪੜ੍ਹ ਕੇ ਵੇਖੋ, ਰਾਮਚੰਦਰ ਤੇ ਲక్ష్ਮਣ, ਜਿਨ੍ਹਾਂ ਨੂੰ ਚੌਦਾਂ ਸਾਲਾਂ ਵਾਸਤੇ ਬਨਵਾਸ ਨੂੰ ਤੋਰਿਆ ਸੀ ਦਸ਼ਰਥ ਨੇ, ਨਾਲੇ ਪਤਾ ਸੀ ਵੀ ਚੌਦਾਂ ਸਾਲਾਂ ਬਾਅਦ ਇੱਥੇ ਰਹਿਣਾ, ਕਿਸੇ ਨੇ ਉੱਠਣ ਦੀ ਕੋਸ਼ਿਸ਼ ਨਹੀਂ ਕਰਨੀ। ਸਤਿਗੁਰੂ ਉੱਪਰ ਦੀ ਹੋ ਕੇ ਇੱਥੇ ਬਿਰਾਜਮਾਨ ਹੋਣਗੇ, ਪਾਲਕੀ ਸਾਹਿਬ ਇੱਥੇ ਬਿਰਾਜਮਾਨ ਹੋਵੇਗੀ, ਪੰਜ ਪਿਆਰੇ ਸਾਹਿਬਾਨ ਸਿੰਘ ਸਾਹਿਬ ਪ੍ਰਸ਼ਾਦਾ ਛਕਣਗੇ ਤੇ ਆਪਾਂ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਬੜੇ ਆਰਾਮ ਦੇ ਨਾਲ ਨਮਸਕਾਰ ਕਰਨੀ ਆ। ਗੁਰਮੁਖ ਪਿਆਰਿਓ, ਉਹ ਆਨੰਦਾਂ ਦੀ ਪੁਰੀ, ਜਿਸ ਆਨੰਦਪੁਰੀ ਨੂੰ ਜਿਸ ਆਨੰਦਪੁਰੀ ਨੂੰ ਮੇਰੇ ਹਜ਼ੂਰ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਾਈ ਸੌ ਰੁਪਏ ਵਿੱਚ ਮੁੱਲ ਖਰੀਦਿਆ। ਗੁਰਮੁਖ ਪਿਆਰਿਓ, ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਐ ਕੇਵਲ ਸਾਊਂਡ ਸਰਵਿਸ ਰਣੀਆਂ, ਜਿਨ੍ਹਾਂ ਦਾ ਸਾਊਂਡ ਬਹੁਤ ਵਧੀਆ ਹੈ। ਤਕਰੀਬਨ ਨੇੜੇ ਤੇੜੇ ਕੋਈ ਵੀ ਸਮਾਗਮ ਹੁੰਦਾ ਹੈ, ਰਣੀਆਂ ਸਾਊਂਡ ਹੁੰਦਾ ਹੈ। ਬਹੁਤ ਸੋਹਣੇ ਢੰਗ ਨਾਲ ਸਾਊਂਡ ਦੀ ਸਰਵਿਸ ਕਰ ਰਹੇ ਨੇ। ਉਹਨਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ ਹੈ। ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ। ਸਤਿਗੁਰ ਕਿਰਪਾ ਕਰਨ।
ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਦਿਨ ਦੁੱਗਣਾ ਰਾਤ ਚੌਗੁਣੀ ਇੱਜ਼ਤ ਮਾਨ ਤਰੱਕੀ ਬਖਸ਼ਣ। ਅੱਜ ਉਸ ਪਾਵਨ ਪਵਿੱਤਰ ਧਰਤੀ ਤੇ ਉਹ ਦੁਖੀ ਲੋਕ ਆਪਣਾ ਧਰਮ ਬਚਾਉਣ ਵਾਸਤੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਰ ਰਹੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਵੀ ਤੁਹਾਡੇ ਤਾਂ ਆਪਣੇ ਹੀ ਬੜੇ ਵੱਡ ਵਡੇਰੇ ਹੋਏ ਆ, ਤੁਸੀਂ ਜਾ ਕੇ ਉਹਨਾਂ ਕੋਲੇ ਬੇਨਤੀਆਂ ਕਰਕੇ ਦੇਖੋ। ਉਹ ਦੁਖੀ ਲੋਕ ਕਹਿੰਦੇ ਅੱਜ ਸਾਡੇ ਵਿੱਚ ਕੋਈ ਤੀਰ ਚਲਾਉਣ ਵਾਲਾ ਨਜ਼ਰ ਨਹੀਂ ਆਉਂਦਾ,
ਦੋ ਕੁ ਮਿੰਟ
ਅੱਜ ਸਾਡੇ ਵਿੱਚ ਕੋਈ ਹਾਥੀ ਚਲਾਉਣ ਵਾਲਾ ਨਜ਼ਰ ਨਹੀਂ ਆਉਂਦਾ।
ਦੋ ਕੁ ਮਿੰਟ ਢਾਡੀ ਸਿੰਘਾਂ ਨੂੰ ਬੇਨਤੀ ਆ, ਚੁੱਪ ਕਰਿਓ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂ, ਸਾਰੀਆਂ ਸੰਗਤਾਂ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ। ਜਿੰਨੀਆਂ ਵੀ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ ਬੈਠੇ ਹਨ, ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਉੱਠ ਕੇ ਸਤਿਕਾਰ ਕਰੀਦਾ। ਜੇ ਸਾਡੇ ਕੋਈ ਨਗਰ ਦਾ ਸਰਪੰਚ ਆ ਜਾਏ, ਐਮ ਐਲ ਏ ਆ ਜਾਏ, ਮੰਤਰੀ ਆ ਜਾਏ, ਆਪਾਂ ਮਗਰ ਭੱਜੇ ਜਾਂਦੇ ਆ। ਦਸਾਂ ਪਾਤਸ਼ਾਹਾਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਨਗਰ ਚ ਆਏ ਤੇ ਆਪਾਂ ਜੇ ਬੈਠੇ ਆ। ਸਾਰੇ ਭਾਈ ਸੰਗਤਾਂ ਜਿੰਨੀਆਂ ਵੀ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ ਬੈਠੇ ਲਾ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੀ ਆਇਆਂ ਕਹਿਣਾ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਧ ਸੰਗਤ ਜੀ, ਦੋਨੋਂ ਹੱਥ ਖੜੇ ਕਰਕੇ ਸਾਧ ਸੰਗਤ ਜੀ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਜੈਕਾਰੇ ਲਾਣੇ, ਜਿੰਨੀਆਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ। ਬੋਲੇ ਸੋ ਨਿਹਾਲ, ਬੋਲੇ ਬੋਲੇ ਸੋ ਨਿਹਾਲ, ਬੋਲੇ। ਪ੍ਰਸ਼ਾਦ ਲਾਓ। ਜਿਹੜੇ ਮੇਰੇ ਭਰਾ ਭੈਣਾਂ ਦਰਸ਼ਨ ਕਰੀ ਜਾਂਦੇ, ਉਹ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ।
ਚਰਨਾਂ ਵਿੱਚ ਨਮਸਕਾਰ ਕਰਕੇ ਉਸੇ ਤਰ੍ਹਾਂ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਇੱਥੇ ਗੁਰੂ ਸਾਹਿਬ ਕੁਝ ਸਮਾਂ ਵਿਸ਼ਰਾਮ ਕਰਨਗੇ, ਕਿਉਂਕਿ ਇੱਥੋਂ ਦੇ ਪ੍ਰਬੰਧਕ ਸਾਹਿਬਾਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਬਹੁਤ ਵਧੀਆ ਲੰਗਰ ਤਿਆਰ ਕੀਤੇ ਨੇ ਸਾਰੀਆਂ ਸੰਗਤਾਂ ਵਾਸਤੇ। ਤੇ ਸਾਰੀਆਂ ਸੰਗਤਾਂ ਨਮਸਕਾਰ ਕਰਕੇ ਪਹਿਲਾਂ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਮੈਂ ਗੱਲ ਕਰ ਰਿਹਾ ਸੀ ਸਾਡੇ ਸੋਹਣ ਸਿੰਘ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਅਸਾਮ ਤੋਂ ਚੱਲ ਕੇ ਸਤਿਗੁਰੂ ਅਨੰਦਪੁਰ ਸਾਹਿਬ ਆਏ ਤੇ ਉਧਰੋਂ ਪਟਨਾ ਸਾਹਿਬ ਦੀ ਧਰਤੀ ਤੋਂ ਚੱਲ ਕੇ ਚੋਜੀ ਪ੍ਰੀਤਮ ਸੰਗਤ ਨੂੰ ਤਾਰਦੇ ਤਾਰਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਉਹ ਧਰਤੀ ਜਿਸ ਧਰਤੀ ਨੂੰ ਬਾਈ ਸੌ
ਖਾਲੀ ਹੋਵੇ ਨਾ ਫਿਰ ਸੋਹਣਾ ਨਹੀਂ ਲੱਗਦਾ। ਤੇ ਕਿਰਪਾ ਕਰੋ ਸਾਰੇ ਜਾਣੇ ਆ ਕੇ ਆ ਜਿਹੜੇ ਮੈਟ ਨੇ ਇਹਨਾਂ ਦੇ ਉੱਤੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਹੜਾ ਦੀਵਾਨ ਆ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਸਜਿਆ, ਫਿਰ ਦੀਵਾਨ ਦਾ ਰੂਪ ਤੇ ਤਾਂ ਹੀ ਸੋਹਣਾ ਲੱਗਦਾ ਜੇ ਆਪਾਂ ਸਾਰੇ ਦੀਵਾਨ ਸਜੇ ਹੋਏ ਦੀਵਾਨ ਦੇ ਵਿੱਚ ਬੈਠੀਏ। ਗੁਰੂ ਮਹਾਰਾਜ ਕਿਰਪਾ ਕਰਨੇ ਜੋ ਮਹਾਨ ਹੋਇਆ, ਤੇਰਾਂ, ਚੌਦਾਂ, ਪੰਦਰਾਂ, ਅਠਾਰਾਂ ਅਠਾਰਾਂ ਪਿੰਡਾਂ ਦੇ ਪ੍ਰੋਗਰਾਮ ਬਣੇ ਹੋਏ ਨੇ। ਸਾਰੇ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਤੇ ਸਿੰਘ ਸਾਹਿਬ ਜੀ ਜਾ ਕੇ ਹਰ ਪਿੰਡ ਦੇ ਵਿੱਚ ਘੱਟੋ ਘੱਟ ਦਸ ਪੰਦਰਾਂ ਮਿੰਟ ਵਾਸਤੇ ਜ਼ਰੂਰ ਸੰਗਤਾਂ ਨੂੰ ਗੁਰਮਤਿ ਦਾ ਪ੍ਰਚਾਰ, ਗੁਰਮਤਿ ਦੀਆਂ ਗੱਲਾਂ, ਗੁਰੂ ਸਾਹਿਬ ਜੀ ਦਾ ਇਤਿਹਾਸ ਸਿੰਘ ਸਾਹਿਬ ਜੀ ਸੁਣਾਉਂਦੇ ਨੇ, ਦੱਸਦੇ ਨੇ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਨਗਰ ਕੀਰਤਨ ਕੀ ਸੁਨੇਹਾ ਲੈ ਕੇ ਸਾਡੇ ਵਾਸਤੇ ਸਾਡੇ ਕੋਲ ਆਇਆ, ਕਿਸ ਸੰਬੰਧ 'ਚ ਆਪਾਂ ਕਰ ਰਹੇ ਹਾਂ। ਸੋ ਆਓ ਹੁਣ ਸਮੇਂ ਨੂੰ ਮੁੱਖ ਰੱਖਦੇ ਉਹ ਆਪ ਸੰਗਤਾਂ ਦੇ ਸਨਮੁਖ ਹੋਣਗੇ। ਆਓ ਜੀ, ਬੋਲੇ ਸੋ ਨਿਹਾਲ। ਗੱਲ ਨਹੀਂ ਬਣੀ, ਸੰਗਤ ਐਨੀ ਜ਼ਿਆਦੇ ਆ, ਮੈਨੂੰ ਦੁਬਾਰਾ ਕਹਿਣਾ ਪੈ ਗਿਆ। ਸਿੰਘ ਸਾਹਿਬ ਕਹਿੰਦੇ ਹੁੰਦੇ ਆ ਫਤਿਹ ਗੱਜ ਕੇ ਬੁਲਾਓ ਤਾਂ ਗੁਰੂ ਦੀ ਕਿਰਪਾ ਹੋਣੀ। ਐਨੀਆਂ ਬੀਬੀਆਂ, ਐਨੇ ਬੰਦੇ ਬੈਠੇ ਆ, ਜੈਕਾਰਾ ਤਾਂ ਸਾਡਾ ਬੁੱਟਰ ਕਲਾਂ ਤੋਂ ਕੀ ਸਾਡਾ ਦੂਰ ਤੇ ਹੀ ਸੁਣਨਾ ਚਾਹੀਦਾ। ਬੁਲਾਓ ਫੇਰ, ਕਰੋ ਕਿਰਪਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੁਗੋ ਜੁਗ ਅਟਲ ਸਤਿਗੁਰੂ। ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਪਣੇ ਬੁੱਟਰ ਕਲਾਂ ਨਗਰ ਵਿੱਚ ਪਹੁੰਚਿਆ। ਸਾਧ ਸੰਗਤ ਜੀ, ਕੋਈ ਜ਼ਰੂਰੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਜੋ ਦੁਨੀਆ ਭਰ 'ਚ ਮਨਾਇਆ ਜਾ ਰਿਹਾ, ਆਪਾਂ ਵੀ ਗੁਰੂ ਸਾਹਿਬ ਦੇ ਸ਼ਹੀਦੀ ਸਮਾਗਮ ਨੂੰ ਮੁੱਖ ਰੱਖ ਕੇ ਇਹ ਪ੍ਰੋਗਰਾਮ ਰੱਖੇ ਆ। ਚਾਲੀ ਨਗਰ ਕੀਰਤਨ ਕਰਨ ਦਾ ਸੰਕਲਪ ਹੈ ਵੀ ਸਾਰੇ ਪੰਜਾਬ 'ਚ ਚਾਲੀ ਨਗਰ ਕੀਰਤਨ ਕਰਕੇ ਪਿੰਡਾਂ ਪਿੰਡਾਂ ਜਾ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ। ਚਰਨਜੀਤ ਸਿੰਘ, ਲੰਗਰ ਵਰਤਾਉਣਾ ਬੰਦ ਕਰੋ, ਇੱਕ ਵਾਰੀ ਸੁਣ ਲਿਆ ਕਰੋ ਤੁਸੀਂ ਮੂਹਰੇ ਬਹਿ ਕੇ ਬੰਦਰ ਲੰਗਰ ਉਹ ਵਰਤੀ ਜਾਂਦਾ ਮਗਰ ਬੈਠੇ ਨੇ ਜਿਹੜੇ ਪੌੜੀਆਂ ਤੇ ਨੇ, ਲੰਗਰ ਆਪਾਂ ਬਾਅਦ ਚ ਵਰਤਾ ਦੇਣਾ। ਸੋ ਉਹਨਾਂ ਨੂੰ ਬੇਨਤੀ ਹੈ ਸਾਰੇ ਪੰਡਾਲ ਚ ਆ ਜਾਓ। ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਂਝੀ ਕਰੀਏ। ਕੋਈ ਵੀ ਵਿਅਕਤੀ ਭੈਣ ਭਰਾ ਰਹਿ ਜਾਵੇ, ਕਿਉਂਕਿ ਜਦੋਂ ਅਸੀਂ ਆ ਕੇ ਦੀਵਾਨ 'ਚ ਸਜਦੇ ਹਾਂ ਤੇ ਜੇ ਫਤਿਹ ਬੁਲਾਵਾਂਗੇ ਸਾਡੀ ਆਪਣੀ ਵੀ ਹਾਜ਼ਰੀ ਲੱਗਦੀ ਹੈ, ਵਾਹਿਗੁਰੂ ਦਾ ਸਿਮਰਨ ਵੀ ਹੁੰਦਾ ਹੈ। ਸਤਿਗੁਰੂ ਜੀ ਨੇ ਫਤਿਹ ਹੀ ਇਹੋ ਜਿਹੀ ਬਣਾਈ ਹੈ। ਸਾਧ ਸੰਗਤ ਜੀ, ਫਤਿਹ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੇ ਗੁਣ ਬਖਸ਼ੇ ਸਨ। ਸੋ ਨਾਲ ਹੁਕਮ ਹੀ ਕਰ ਦਿੱਤਾ ਕਿ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਕੀ ਫਤਿਹ ਬੁਲਾਵੈ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਓ, ਸਤਿਗੁਰੂ ਦੀ ਫਤਿਹ ਸਾਰੇ ਗੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਜਾਵੇ ਤਾਂ ਜਾਵੇ, ਸਿਰ ਜਾਵੇ ਤਾਂ ਜਾਵੇ,
ਜਾਵੇ ਤਾਂ ਜਾਵੇ, ਸਿਰ ਜਾਵੇ ਤਾਂ ਜਾਵੇ,
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ, ਮੇਰਾ
ਸਾਰੇ ਗੱਡੀਆਂ ਦੇ ਡਰਾਈਵਰ ਭਾਈ ਗੱਡੀਆਂ ਵਿੱਚ ਬੈਠ ਜਾਓ ਤੇ ਇਸ ਕਰਕੇ ਸਮਾਂ ਅਜੇ ਚੌਦਾਂ ਪੰਦਰਾਂ ਪਿੰਡ ਰਾਤ ਦੇ ਬਾਰਾਂ ਵੱਜਣੇ ਆ ਤੇ ਸੰਗਤਾਂ ਮੂਹਰੇ ਇੰਤਜ਼ਾਰ ਕਰ ਰਹੀਆਂ। ਸੰਗਤਾਂ ਭਾਈ ਗੱਡੀਆਂ ਤੋਰੋ। ਫਿਰ ਸਾਰੀਆਂ ਸੰਗਤਾਂ ਦਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਵੱਲੋਂ ਧੰਨਵਾਦ।
ਕਲਾਂ ਦੀ ਸਾਰੀ ਸੰਗਤ, ਸਾਰੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀ ਸੰਗਤਾਂ ਦਾ, ਸਾਰੇ ਨਗਰ ਦੀ ਪੰਚਾਇਤ ਦਾ ਔਰ ਇਸੇ ਤਰ੍ਹਾਂ ਸਾਰੇ ਨਗਰ ਦੇ ਮੋਹਤਬਰਾਂ ਦਾ ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਖਾਲਸਾ ਸਾਬਕਾ ਜਥੇਦਾਰ। ਫਿਰ ਗੁਰੂ ਮਹਾਰਾਜ ਨੂੰ ਆਪਾਂ ਵਿਦਾਇਗੀ ਦੇਣੀ। ਸਾਰੀ ਸੰਗਤ ਗੱਜ ਕੇ ਜੈਕਾਰੇ ਬੋਲੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ।
ਬੁੱਟਰ ਕਲਾਂ ਵਾਸੀਆਂ ਨੂੰ ਫਿਰ ਇਸ ਗੱਲ ਦੀ ਦਾਸ ਵਧਾਈ ਵੀ ਦਿੰਦਾ ਹੈ, ਸ਼ਾਬਾਸ਼ ਵੀ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਤੁਹਾਨੂੰ ਏਕਤਾ ਇਤਫਾਕ ਬਖਸ਼ੇ, ਨਾਮ ਦੀ ਸਿੱਖੀ ਦੀ ਦਾਤ ਬਖਸ਼ੇ। ਜਿਹਨੇ ਜਿਹਨੇ ਵੀ ਕੋਈ ਤਿਲ ਫੁੱਲ ਭੇਟਾ ਇਸ ਸਮਾਗਮ ਵਿੱਚ ਹਿੱਸਾ ਪਾਇਆ, ਸਤਿਗੁਰੂ ਜੀ ਉਹਨਾਂ ਦੀ ਕਮਾਈਆਂ 'ਚ ਬਰਕਤਾਂ ਪਾਵੇ। ਸਾਰਿਆਂ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਸਿੱਖੀ ਦੀ ਦਾਤ ਬਖਸ਼ ਕੇ ਨਿਹਾਲ ਕਰੇ। ਸਭਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਆਵਾਜ਼ ਜੈਕਾਰਾ ਲਾਣਾ, ਬੋਲੇ ਸੋ ਨਿਹਾਲ।
ਭਾਈ ਸਰੋਪੋ ਲੈ ਕੇ ਆਓ ਸਟੇਜ ਵਾਲੀ ਗੱਡੀ ਚੋਂ। ਸਿੰਘ ਸਾਹਿਬ ਨਗਰ ਨਿਵਾਸੀ ਪੰਚਾਇਤ ਨੂੰ, ਬੁੱਟਰ ਕਲਾਂ ਵਾਲਿਆਂ ਨੂੰ ਸਨਮਾਨਿਤ ਕਰਨਗੇ। ਮੈਂ ਸੈਕਟਰੀ ਸਾਹਿਬ ਰਣੀਆਂ ਜੀ ਨੂੰ ਵੀ ਬੇਨਤੀ ਕਰੂੰਗਾ, ਉਹ ਵੀ ਆਉਣ, ਉਹਨਾਂ ਨੂੰ ਵੀ ਸਿੰਘ ਸਾਹਿਬ ਜੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਗੇ। ਤੇ ਪ੍ਰਬੰਧਕਾਂ ਦਾ ਰਣੀਆਂ ਸਾਹਿਬ ਨੂੰ ਬੋਲੇ ਸੋ ਨਿਹਾਲ। ਕਾਰ ਸੇਵਾ ਵਾਲੇ ਬਾਬੇ ਮਹਾਂਪੁਰਸ਼ਾਂ ਨੂੰ ਬੋਲੇ ਸੋ ਨਿਹਾਲ। ਬਾਬਾ ਸੁਖਦੇਵ ਸਿੰਘ ਜੀ ਵੀ ਅੱਗੇ ਆਣ। ਬਾਬਾ ਸੁਖਦੇਵ ਸਿੰਘ ਜੀ। ਬੋਲੇ ਸੋ ਨਿਹਾਲ।
ਲੰਗਰ ਦੀ।